ਇੱਕ ਵਾਰ ਸ਼ੇਰੇ ਪੰਜਾਬ ਕੋਲ ਇੱਕ ਅੰਗਰੇਜ਼ ਆਇਆ, ਉਹਦਾ ਨਾਮ ਸੀਗਾ ਲਾਰਡ ਵਿਲੀਅਮ ਵੈਂਟਿਕ। ਉਹਨੇ ਕਿਹਾ ਕਿ ਸ਼ੇਰੇ ਪੰਜਾਬ, ਮੈਂ ਸੁਣਿਆ ਤੁਹਾਡੇ ਕੋਲ ਇੱਕ ਅਜਿਹਾ ਜਰਨੈਲ ਹੈ ਜਿਹਦਾ ਨਾਂ ਹਰੀ ਸਿੰਘ ਨਲੂਆ ਹੈ ਤੇ ਉਹਦੀ ਅੱਖਾਂ 'ਚ ਕੋਈ ਦੇਖ ਨਹੀਂ ਸਕਦਾ, ਐਡਾ ਜਲਾਲ ਹੈ ਉਹਦਾ। ਸ਼ੇਰੇ ਪੰਜਾਬ ਕਹਿੰਦੇ, ਭਾਈ ਕੱਲ੍ਹ ਨੂੰ ਆ ਜਾਈਂ, ਦਰਬਾਰ ਦੇ ਵਿੱਚ ਦਿਖਾ ਦਿਆਂਗੇ। ਹੁਣ ਦਰਬਾਰ ਦੇ ਵਿੱਚੋਂ ਅੰਗਰੇਜ਼ ਅਫਸਰ ਆ ਜਾਂਦਾ ਹੈ। ਸਭ ਤੋਂ ਪਹਿਲਾਂ ਉੱਥੋਂ ਦੀ ਲੰਘਦਾ ਹੈ ਖੜਕ ਸਿੰਘ। ਅੰਗਰੇਜ਼ ਪੁੱਛਦਾ ਹੈ ਵੀ ਇਹ ਹਰੀ ਸਿੰਘ ਨਲੂਆ ਹੈ? ਉਹ ਕਹਿੰਦੇ ਵੀ ਨਹੀਂ, ਇਹ ਮੇਰਾ ਪੁੱਤਰ ਖੜਕ ਸਿੰਘ ਹੈ। ਫਿਰ ਲੰਘਦਾ ਹੈ ਸ਼ੇਰ ਸਿੰਘ, ਉਹ ਕਹਿੰਦੇ ਵੀ ਇਹ ਹਰੀ ਸਿੰਘ ਨਲੂਆ ਹੈ? ਸ਼ੇਰੇ ਪੰਜਾਬ ਕਹਿੰਦੇ ਵੀ ਨਹੀਂ, ਇਹ ਮੇਰਾ ਸ਼ਹਿਜ਼ਾਦਾ ਸ਼ੇਰ ਸਿੰਘ ਹੈ। ਫਿਰ ਲੰਘਦਾ ਹੈ ਨਿਧਾਨ ਸਿੰਘ ਪੰਜ ਹੱਥਾ, ਉਹ ਕਹਿੰਦਾ ਵੀ ਇਹ ਹਰੀ ਸਿੰਘ ਨਲੂਆ ਹੈ? ਸ਼ੇਰੇ ਪੰਜਾਬ ਕਹਿੰਦੇ ਵੀ ਇਹ ਮੇਰਾ ਜਰਨੈਲ ਨਿਧਾਨ ਸਿੰਘ ਪੰਜ ਹੱਥ ਹੈ। ਫਿਰ ਹਰੀ ਸਿੰਘ ਨਲੂਆ ਜਦੋਂ ਲੰਘਦਾ ਹੈ ਨਾ, ਉਹ ਕਹਿੰਦਾ ਹੈ ਵੀ ਜੇ ਇਹ ਹਰੀ ਸਿੰਘ ਨਲੂਆ ਨਹੀਂ ਹੈਗਾ ਤਾਂ ਹੋਰ ਕੋਈ ਹਰੀ ਸਿੰਘ ਨਲੂਆ ਹੋ ਨਹੀਂ ਸਕਦਾ। ਸ਼ੇਰੇ ਪੰਜਾਬ ਉਸ ਅੰਗਰੇਜ਼ ਨੂੰ ਕਹਿੰਦੇ ਆ ਵੀ ਹਾਂ, ਇਹੀ ਹਰੀ ਸਿੰਘ ਨਲੂਆ ਹੈ। ਉਹਦਾ ਤਾਬ ਝੱਲਿਆ ਨਹੀਂ ਸੀ ਜਾਂਦਾ। ਉਹ ਅੰਗਰੇਜ਼ ਹਰੀ ਸਿੰਘ ਨਲੂਏ ਦੇ ਸਾਹਮਣੇ ਸੋਨੇ ਦੀਆਂ ਮੋਹਰਾਂ ਕਰਦਾ ਹੈ ਤੇ ਅੱਗੋਂ ਨਲੂਆ ਸਰਦਾਰ ਉਹਨਾਂ ਸੋਨੇ ਦੀਆਂ ਮੋਹਰਾਂ ਨੂੰ ਹੱਥ ਨਾਲ ਮਸਲ ਕੇ ਅੰਗਰੇਜ਼ ਵੱਲ ਦੁਬਾਰਾ ਸੁੱਟ ਦਿੰਦਾ ਹੈ। ਸ਼ੇਰੇ ਪੰਜਾਬ ਪੁੱਛਦਾ ਹੈ ਵੀ ਇਹ ਕੀ ਕਰਦਾ ਸੀ? ਉਹ ਕਹਿੰਦਾ, ਮੈਂ ਤੁਹਾਡੇ ਜਰਨੈਲ ਦੀ ਪਰਖ ਕਰਦਾ ਸੀ ਤੇ ਪਰਖ ਪੂਰੀ ਹੋ ਗਈ ਹੈ। ਮੈਂ ਤੁਹਾਡੇ ਜਰਨੈਲ ਨੂੰ ਸੋਨੇ ਦੀਆਂ ਮੋਹਰਾਂ ਆਫਰ ਕੀਤੀਆਂ ਸੀ ਵੀ ਸਾਡੇ ਵਾਸਤੇ ਕੰਮ ਕਰ, ਉਹਨੇ ਮੋਹਰਾਂ ਮਸਲ ਕੇ ਇਹ ਸਿੱਧੇ ਤੌਰ ਤੇ ਇਸ਼ਾਰਾ ਕਰਤਾ ਕਿ ਮੇਰੇ ਅੱਖਾਂ ਸਾਹਮਣੇੋਂ ਪਰੇ ਹੋ ਜਾ, ਨਹੀਂ ਮਸਲ ਕੇ ਪਰੇ ਸੁੱਟ ਦਿਆਂਗਾ। ਉਸ ਅੰਗਰੇਜ਼ ਨੇ ਈਸਟ ਇੰਡੀਆ ਕੰਪਨੀ ਜਾ ਕੇ ਕਿਹਾ ਸੀ ਵੀ ਜਦ ਤੱਕ ਹਰੀ ਸਿੰਘ ਨਲੂਆ ਵਰਗੇ ਜਰਨੈਲ ਸ਼ੇਰੇ ਪੰਜਾਬ ਕੋਲ ਨੇ, ਉਦੋਂ ਤੱਕ ਤੁਸੀਂ ਪੰਜਾਬ ਵੱਲ ਝਾਕ ਵੀ ਨਹੀਂ ਸਕਦੇ।